Deputy commissioner Sangrur Rahul Chaba ਦਾ ਕਹਿਣਾ ਹੈ ਕਿ ਸੰਗਰੂਰ ਵਿੱਚ ਕੋਈ 790 ਪੋਲਿੰਗ ਸਟੇਸ਼ਨ ਅਤੇ ਉਹਦੇ ਵਿੱਚੋਂ 18 ਬੂਥ ਜਿਹੜੇ ਹਾਈ ਸੈਂਸਿਟਿਵ ਹਨ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਵੋਟਾਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੈਣਗੀਆਂ।
ਇੱਦਾਂ ਕਿ ਜਿਹੜੀ ਸਾਡੀ VOTING block ਸੰਮਤੀ ਦੇ ਜਿਹੜੇ Zila Parishad ਦੇ ਇਲੈਕਸ਼ਨ ਹੋ ਰਹੇ ਨੇ, ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਵੋਟਾਂ ਪੈਣਗੀਆਂ। ਆਉਣ ਵਾਲਾ ਜਿਹੜਾ ਐਤਵਾਰ ਹੈ 14 ਦਸੰਬਰ ਨੂੰ, ਤੇ ਇਹਦੇ 'ਚ ਪੁਖਤਾ ਜਿਹੜੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ, ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਨੇ, ਉਹ ਕੀਤੇ ਗਏ ਨੇ। ਤੇ ਸਾਡੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਕੁੱਲ 790 ਪੋਲਿੰਗ ਸਟੇਸ਼ਨ ਨੇ ਤੇ ਉਹਦੇ ਚੋਂ 18 ਬੂਥ ਜਿਹੜੇ ਨੇ ਸਾਡੇ ਹਾਈਪਰ ਸੈਂਸਿਟਿਵ ਨੇ ਤੇ 95 ਜਿਹੜੇ ਨੇ ਸਾਡੇ ਸੈਂਸਿਟਿਵ ਨੇ। ਕਹਿਣ ਦਾ ਭਾਵ ਹੈ ਕਿ ਜਿਹੜੇ ਹਾਈਪਰ ਸੈਂਸਿਟਿਵ 18 ਤੇ 95 ਜਿਹੜੇ ਸਾਡੇ ਸੈਂਸਿਟਿਵ ਨੇ, ਉੱਥੇ ਆਪਾਂ ਹੋਰ ਜ਼ਿਆਦਾ ਜਿਹੜਾ ਪ੍ਰਬੰਧ ਜਿਹੜੇ ਨੇ ਉਹ ਸਿਕਿਉਰਿਟੀ ਦੇ ਕੀਤੇ ਹੈ, ਤਾਂ ਜੋ ਕਿ ਮਹਿਫੂਜ਼ ਲੋਕੀ ਆਪਣੇ ਆਪ ਨੂੰ ਮਹਿਸੂਸ ਕਰਨ ਜਦ ਆਪਣੀ ਵੋਟ ਜਿਹੜੀ ਹੈ ਉਹਦੇ ਹੱਕ ਦਾ ਉਹ ਇਸਤੇਮਾਲ ਕਰਨ। ਤੇ ਮੈਂ ਸੰਗਰੂਰ ਦੇ ਜਿਹੜੇ ਵਾਸੀ ਨੇ ਸਾਡੇ ਪਿੰਡਾਂ ਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਗੈਰ ਕਿਸੇ ਭੈ ਤੋਂ, ਬਗੈਰ ਕਿਸੇ ਡਰ ਤੋਂ ਉਹ ਨਿਰਪੱਖ ਢੰਗ ਨਾਲ ਆਪਣੀ ਵੋਟ ਜਿਹੜੀ ਹੈ ਉਹਦਾ ਹੱਕ ਦਾ ਇਸਤੇਮਾਲ ਕਰ ਸਕਦੇ ਨੇ। ਇਸ ਗੱਲ ਦਾ ਪ੍ਰਸ਼ਾਸਨ ਦੇ ਉੱਤੇ ਜਿਹੜਾ ਪੂਰਾ ਪੂਰਨ ਜਿਹੜਾ ਹੈ ਉਹ ਆਪਣਾ ਭਰੋਸਾ ਰੱਖਣ ਤੇ ਕੋਈ ਵੀ ਜਿਹੜੀ ਅਣਸੁਖਾਵੀ ਘਟਨਾ ਹੈ ਉਹ ਨਹੀਂ ਹੋਣ ਦਿੱਤੀ ਜਾਏਗੀ। ਤੇ ਜਿਹੜੇ ਵੀ ਸਾਡੇ ਵੱਲੋਂ ਪ੍ਰੀਵੈਂਟਿਵ ਆਰਡਰਸ ਜਿਹੜੇ ਕੀਤੇ ਜਾਣੇ ਨੇ, ਉਹ ਆਲਰੇਡੀ ਆਪਾਂ ਕਰ ਦਿੱਤੇ ਹੋਏ ਨੇ।
ਕੈਮਰੇ ਵਗੈਰਾ ਵੀ ਸਰ?
ਹਾਂ, ਤੇ ਦੇਖੋ ਇੱਦਾਂ ਕਿ ਆਪਾਂ ਹਰ ਇੱਕ ਪੋਲਿੰਗ ਸਟੇਸ਼ਨ ਦੇ ਵਿੱਚ, ਜਿਹੜੇ ਸਾਡੇ 790 ਪੋਲਿੰਗ ਸਟੇਸ਼ਨ ਨੇ, ਉਹਦੇ ਵਿੱਚ CCTV ਕੈਮਰੇ ਜਿਹੜੇ ਨੇ ਉਹ ਵੀ ਇੰਸਟਾਲ ਕੀਤੇ ਹੋਏ ਨੇ ਕਿ ਪੂਰੀ ਦੀ ਪੂਰੀ ਜੋ ਉੱਥੇ ਐਕਟੀਵਿਟੀ ਹੈ ਉਸ ਦਿਨ ਦੀ, ਉਹਦੀ ਰਿਕਾਰਡਿੰਗ ਹੋ ਸਕੇ। ਸੋ ਇਹ ਇੱਕ ਢੰਗ ਵੀ ਹੈ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹਨੂੰ ਰੋਕਣ ਦਾ ਤੇ ਇੰਡੀਪੈਂਡੈਂਟ ਤੇ ਫੇਅਰ ਢੰਗ ਨਾਲ ਆਪਾਂ ਇਲੈਕਸ਼ਨ ਕਰਾ ਸਕੀਏ, ਉਹਦਾ ਵੀ ਇੱਕ ਕਿਸਮ ਦੀ ਮੈਜ਼ਰ ਹੈ।
ਵੋਟਾਂ ਦੀ ਗਿਣਤੀ ਦਾ ਕੀ ਪ੍ਰੋਸੈਸ ਹੈ ਸਰ?
ਤੇ ਇਹ ਪਿਛਲੇ ਜਿਹੜੇ ਸਾਡੇ ਇਲੈਕਸ਼ਨ ਹੋਏ ਸੀਗੇ Zila Parishad ਦੇ ਤੇ ਬਲਾਕ ਸੰਮਤੀ ਦੇ, ਤੇ ਉਹਦੇ ਵਿੱਚ ਕੋਈ ਵੀ ਸਾਡੀ ਰੀਪੋਲ ਨਹੀਂ ਹੋਈ ਸੀ। ਤੇ ਇਨ ਕੇਸ ਜੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਸਾਨੂੰ ਰੀਪੋਲ ਕਰਾਣੀ ਪੈ ਜੇ, ਮੁੜ ਜਿਹੜੀਆਂ ਵੋਟਾਂ ਪਵਾਉਣੀਆਂ ਪੈ ਜਾਣ, ਤੇ ਉਹ 16 ਤਰੀਕ ਨੂੰ ਹੋਣਗੀਆਂ ਤੇ ਗਿਣਤੀ ਜਿਹੜੀ ਹੈ 17 ਤਰੀਕ ਨੂੰ ਹੋਏਗੀ ਤੇ ਬਲਾਕ ਸੰਮਤੀ ਤੇ Zila Parishad ਦੀ ਇਕੱਠੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।